ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਬਹੁਤ ਹੀ ਸੋਹਣਾ ਤੇ ਸੌਖਾ ਤੇ ਨਵਾਂ ਡਿਜ਼ਾਇਨ ਬਣਾ ਕੇ ਵਿਖਾਵਾਂਗੇ, ਜਿਹੜਾ ਕਿ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ, ਜਿਸ ਤਰ੍ਹਾਂ ਜੈਕਟਾਂ ਤੇ, ਲੇਡੀਜ਼ ਕੋਟੀਆਂ ਤੇ, ਜੈਂਟਸ ਤੇ, ਬੱਚਿਆਂ ਤੇ। ਇਹ ਡਿਜ਼ਾਇਨ ਬਹੁਤ ਹੀ ਸੋਹਣਾ ਬਣਦਾ ਵਾ। ਇਹ ਨਵੇਂ ਤਰੀਕੇ ਨਾਲ ਡਿਜ਼ਾਇਨ ਬਣਾਵਾਂਗੇ ਆਪਾਂ। ਇੱਕ ਆਪਾਂ ਕੁੰਡਾ ਉਤਾਰ ਲਿਆ, ਦੋ ਕੁੰਡੇ ਆਪਾਂ ਇਸ ਤਰ੍ਹਾਂ ਸਿੱਧੇ ਬਣਾ ਲਏ। ਫਿਰ ਆਪਾਂ ਇੱਕ ਕੁੰਡਾ ਬੁਣ ਲਿਆ। ਇਸ ਤਰ੍ਹਾਂ ਕੁੰਡੇ ਸਿਲਾਈ ਕਰਕੇ ਇੱਕ ਕੁੰਡੇ 'ਚ ਕਰਕੇ ਇੱਕ ਦੇ ਆਪਾਂ ਤਿੰਨ ਕੁੰਡੇ ਬਣਾਵਾਂਗੇ, ਵੇਖੋ ਇਸ ਤਰ੍ਹਾਂ। ਫਿਰ ਆਪਾਂ ਇੱਕ ਕੁੰਡਾ ਉਸ ਤਰ੍ਹਾਂ ਹੀ ਉਤਾਰ ਲਿਆ। ਫਿਰ ਆਪਾਂ ਇੱਕ, ਦੋ, ਤਿੰਨ, ਚਾਰ ਕੁੰਡੇ ਆਪਾਂ ਸਿੱਧੇ ਬੁਣ ਲਏ। ਫਿਰ ਆਪਾਂ ਉਸ ਤਰ੍ਹਾਂ ਇਸ ਤਰ੍ਹਾਂ ਇੱਕ ਇੱਕ ਦੇ ਆਪਾਂ ਤਿੰਨ ਕੁੰਡੇ ਬਣਾ ਲਾਂਗੇ। ਤੁਸੀਂ ਡਿਜ਼ਾਇਨ ਅੱਗੇ ਅੱਗੇ ਵੇਖਿਓ, ਬਹੁਤ ਸੋਹਣਾ ਬਣਦਾ ਡਿਜ਼ਾਇਨ। ਫਿਰ ਆਪਾਂ ਇੱਕ ਕੁੰਡਾ ਉਤਾਰ ਲਿਆ ਤੇ ਤਿੰਨ ਚਾਰ ਕੁੰਡੇ ਆਪਾਂ ਉਸ ਤਰ੍ਹਾਂ ਹੀ ਉਣ ਲਾਂਗੇ, ਤਿੰਨ, ਚਾਰ। ਫਿਰ ਇੱਕ ਆਪਾਂ ਕੁੰਡਾ ਅਖੀਰ ਤੇ ਉਣ ਲਿਆ। ਆਪਾਂ ਬੈਕ ਸਿਲਾਈ ਆ ਗਏ। ਇਸ ਤਰ੍ਹਾਂ ਆਪਾਂ ਇੱਕ, ਦੋ, ਤਿੰਨ, ਚਾਰ, ਜਿਹੜਾ ਕੁੰਡਾ ਆਪਾਂ ਉਧਰੋਂ ਨਹੀਂ ਸੀ ਉਣਿਆ ਉਹ ਆਪਾਂ ਉਣ ਲਿਆ। ਹੁਣ ਆਪਾਂ ਇਸ ਤਰ੍ਹਾਂ ਜਿਹੜੇ ਕੁੰਡਿਆਂ ਨੂੰ ਆਪਾਂ ਵਲ ਪਾਇਆ ਸੀ, ਇਹ ਕੁੰਡਾ ਆਪਾਂ ਫਿਰ ਇਹ ਕੁੰਡਾ ਆਪਾਂ ਉਣ ਲਿਆ। ਇਹ ਆਪਾਂ ਕੁੰਡੇ ਇਸ ਤਰ੍ਹਾਂ ਹੀ ਉਤਾਰ ਲੈਣੇ ਆ ਜਿਹੜੇ ਆਪਾਂ ਇੱਕ ਦੇ ਤਿੰਨ ਬਣਾਏ ਸੀ। ਫਿਰ ਆਪਾਂ ਇਸ ਤਰ੍ਹਾਂ ਸਾਰੇ ਕੁੰਡੇ ਉਣ ਲਏ ਸਿੱਧੇ। ਫਿਰ ਆਪਾਂ ਜਿਹੜੇ ਇੱਕ ਦੇ ਤਿੰਨ ਬਣਾਏ ਸੀ ਉਹਨਾਂ ਨੂੰ ਆਪਾਂ ਉਸ ਤਰ੍ਹਾਂ ਹੀ ਉਤਾਰ ਲੈਣਾ ਵਾ, ਉਣਨਾ ਨਹੀਂ ਉਹਨਾਂ ਨੂੰ। ਫਿਰ ਆਪਾਂ ਦੋ ਕੁੰਡੇ ਸਿੱਧੇ ਪੁੱਠੇ। ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਪਹਿਲਾ ਕੁੰਡਾ ਆਪਾਂ ਉਤਾਰ ਲਿਆ। ਆ ਜਿਹੜੇ ਆਪਾਂ ਦੋ ਕੁੰਡੇ ਰੱਖੇ ਸੀ ਇਹਨਾਂ ਨੂੰ ਆਪਾਂ ਪਿੱਛੇ ਲੈ ਜਾਣਾ ਤੇ ਜਿਨ੍ਹਾਂ ਨੂੰ ਆਪਾਂ ਤਿੰਨਾਂ ਨੂੰ ਇੱਕ ਤੋਂ ਤਿੰਨ ਬਣਾਏ ਸੀ ਉਹਨਾਂ ਨੂੰ ਆਪਾਂ ਇੱਧਰ ਇੱਧਰ ਲੈ ਆਉਣਾ ਅੱਗੇ ਦੋ ਕੁੰਡਿਆਂ ਨੂੰ। ਇੱਕ ਤੋਂ ਜਿਹੜੇ ਆਪਾਂ ਤਿੰਨ ਬਣਾਏ ਸੀ ਉਹਨਾਂ ਨੂੰ ਆਪਾਂ ਪਿੱਛੇ ਲੈ ਜਾਣਾ। ਪਿੱਛੇ ਲਿਜਾ ਕੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਇਸ ਸਿਲਾਈ ਤੇ ਕਰਕੇ ਤਿੰਨਾਂ ਦਾ ਆਪਾਂ ਫਿਰ ਇੱਕ ਬਣਾ ਦੇਣਾ।
ਜਿਹੜੇ ਆਪਾਂ ਤਿੰਨ ਇੱਕ ਦੇ ਤਿੰਨ ਬਣਾਏ ਸੀ, ਉਹਨਾਂ ਨੂੰ ਆਪਾਂ ਤਿੰਨਾਂ ਨੂੰ ਤਿੰਨਾਂ ਦਾ ਇੱਕ ਕਰਤਾ। ਫਿਰ ਆਪਾਂ ਦੋ ਕੁੰਡੇ ਜਿਹੜੇ ਆ ਉਹ ਸਿੱਧੇ ਉਣ ਲੈਣੇ। ਇੱਕ ਕੁੰਡਾ ਜਿਹੜਾ ਸੀ ਆਪਾਂ ਉਸ ਤਰ੍ਹਾਂ ਹੀ ਉਤਾਰ ਲਿਆ। ਫਿਰ ਆਪਾਂ ਇੱਕ, ਦੋ, ਤਿੰਨ, ਫਿਰ ਆ ਜਿਹੜੇ ਦੋ ਕੁੰਡੇ ਆ ਇਹਨਾਂ ਨੂੰ ਫਿਰ ਆਪਾਂ ਫਿਰ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਇੱਧਰ ਲੈ ਆਂਦਾ। ਆਪਾਂ ਤਿੰਨਾਂ ਕੁੰਡਿਆਂ ਦਾ ਇੱਕ ਬਣਾਤਾ, ਇੱਕ ਬਣਾਤਾ। ਫਿਰ ਆਪਾਂ ਦੋ ਕੁੰਡੇ ਉਣ ਲਏ, ਇੱਕ ਕੁੰਡਾ ਜਿਹੜਾ ਆਪਾਂ ਉਸ ਤਰ੍ਹਾਂ ਹੀ ਉਤਾਰ ਲਿਆ। ਫਿਰ ਆਪਾਂ ਬਾਕੀ ਕੁੰਡੇ ਆਪਾਂ ਸਿੱਧੇ ਉਣ ਲਏ। ਇਸ ਤਰ੍ਹਾਂ ਇੱਕ ਕੁੰਡਾ ਆਪਾਂ ਉਤਾਰ ਲਿਆ। ਜਿਸ ਤਰ੍ਹਾਂ ਆਪਾਂ ਹੁਣ ਇੱਧਰ ਬਣਾਇਆ ਸੀ, ਹੁਣ ਆਪਾਂ ਇੱਧਰ ਪੱਤੀ ਬਣਾਵਾਂਗੇ। ਇਹ ਪੱਤੀਆਂ ਦਾ ਡਿਜ਼ਾਈਨ ਆ। ਹੁਣ ਆਪਾਂ ਇੱਕ ਕੁੰਡਾ ਉਣ ਲਿਆ, ਫਿਰ ਇੱਕ ਸਿੱਧਾ ਉਣ ਲਿਆ, ਫਿਰ ਇੱਕ ਸਿੱਧਾ ਉਣ ਲਿਆ, ਇੱਕ ਕੁੰਡਾ ਆਪਾਂ ਉਸ ਤਰ੍ਹਾਂ ਉਤਾਰ ਲਿਆ। ਹੁਣ ਆਪਾਂ ਇਨ ਜਿਹੜਾ ਅਗਲਾ ਕੁੰਡਾ ਵਾ ਉਹਦੇ ਆਪਾਂ ਇੱਕ ਦੇ ਤਿੰਨ ਕੁੰਡੇ ਬਣਾਵਾਂਗੇ ਇਸ ਤਰ੍ਹਾਂ। ਫਿਰ ਆਪਾਂ ਇਸ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਇੱਕ ਕੁੰਡਾ ਆਪਾਂ ਪੰਜਵਾਂ ਉਸ ਤਰ੍ਹਾਂ ਉਤਾਰ ਲਿਆ। ਹੁਣ ਆਪਾਂ ਇੱਧਰ ਪੱਤੀ ਬਣਾਵਾਂਗੇ, ਇੱਕ ਦੇ ਤਿੰਨ ਕੁੰਡੇ ਇਸ ਤਰ੍ਹਾਂ ਵਾਲ ਪਾ ਕੇ ਫਿਰ ਇੱਕ ਦੇ ਆਪਾਂ ਤਿੰਨ ਕੁੰਡੇ ਬਣਾ ਲਏ। ਹੁਣ ਆਪਣੇ ਕਿੰਨੇ ਤਿੰਨ ਕੁੰਡੇ ਬਚ ਗਏ, ਇੱਕ ਕੁੰਡਾ, ਦੋ ਕੁੰਡੇ ਫਿਰ ਬਚ ਗਏ, ਇੱਕ ਕੁੰਡਾ ਆਪਾਂ ਇਕੱਲਾ ਉਣ ਲਿਆ। ਆ ਵੇਖੋ, ਜਿਸ ਤਰ੍ਹਾਂ ਆਪਾਂ ਪਹਿਲਾਂ ਇੱਧਰ ਸੀਗੇ ਉਸ ਤਰ੍ਹਾਂ ਆਪਣਾ ਇੱਧਰ ਦੋ ਕੁੰਡੇ ਬਚ ਗਏ। ਆ ਵੇਖੋ, ਹੁਣ ਆਪਾਂ ਪਹਿਲਾ ਕੁੰਡਾ ਉਤਾਰ ਲਿਆ ਇਸ ਤਰ੍ਹਾਂ। ਹੁਣ ਆਪਾਂ ਜਿਵੇਂ ਪਹਿਲਾਂ ਬਣਾਇਆ ਸੀ ਉਸ ਤਰ੍ਹਾਂ ਹੀ ਆਪਾਂ ਤਿੰਨਾਂ ਕੁੰਡਿਆਂ ਨੂੰ ਜਿਹੜੇ ਆਪਾਂ ਬਣਾਏ ਸੀ ਉਹ ਆਪਾਂ ਉਸ ਤਰ੍ਹਾਂ ਹੀ ਉਤਾਰ ਲਏ। ਇੱਕ ਕੁੰਡੇ ਨੂੰ ਆਪਾਂ ਜਿਹੜਾ ਉਸ ਤਰ੍ਹਾਂ ਉਣਿਆ ਸੀ ਉਹ ਵੀ ਆਪਾਂ ਉਣ ਲਿਆ। ਫਿਰ ਆਪਾਂ ਪੁੱਠੇ ਕੁੰਡੇ ਉਣ ਲਏ। ਫਿਰ ਆਪਾਂ ਇਸ ਤਰ੍ਹਾਂ ਫਿਰ ਉਹ ਤਿੰਨ ਕੁੰਡੇ ਆਪਾਂ ਉਤਾਰ ਲਏ। ਫਿਰ ਜਿਹੜਾ ਕੁੰਡਾ ਆਪਾਂ ਉਸ ਤਰ੍ਹਾਂ ਕੀਤਾ ਉਹਨੂੰ ਆਪਾਂ ਉਣ ਲਿਆ। ਫਿਰ ਆਪਾਂ ਬਾਕੀ ਕੁੰਡੇ ਪੁੱਠੇ ਬਣਾ ਲਏ। ਡਿਜ਼ਾਈਨ ਬਹੁਤ ਸੋਹਣਾ ਬਣਦਾ ਵਾ। ਫਿਰ ਹੁਣ ਆਪਾਂ ਇਸ ਤਰ੍ਹਾਂ ਹੀ ਲਿਆ। ਹੁਣ ਆਪਾਂ ਕੁੰਡੇ ਸਿੱਧੇ ਬਣਾ ਲਏ। ਅੱਗੇ ਆਪਾਂ ਇੱਧਰ ਨੂੰ ਲੈਣਾ ਸੀ, ਹੁਣ ਆਪਾਂ ਇਹ ਕੁੰਡੇ ਜਿਹੜੇ ਆਪਾਂ ਤਿੰਨ ਇੱਧਰ ਲੈ ਜਾਣੇ ਆ ਤੇ ਦੋ ਕੁੰਡੇ ਜਿਹੜੇ ਆਪਣੇ ਸਿੱਧੇ ਆ ਉਹ ਆਪਾਂ ਇੱਧਰ ਲੈ ਆਉਣੇ ਆ। ਹੁਣ ਆਪਾਂ ਇਹ ਇੱਧਰ ਤਿੰਨਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਤਾ। ਫਿਰ ਆਪਾਂ ਇਸ ਤਰ੍ਹਾਂ ਫਿਰ ਕੁੰਡਾ ਉਤਾਰ ਲਿਆ। ਹੁਣ ਆਪਾਂ ਇਹ ਕੁੰਡੇ ਆਪਾਂ ਇਸ ਤਰ੍ਹਾਂ ਪਿੱਛੇ ਲੈ ਜਾਣੇ ਆ, ਦੋ ਕੁੰਡੇ ਆਪਾਂ ਅੱਗੇ ਲੈ ਆਉਣੇ। ਡਿਜ਼ਾਈਨ ਆਪਣਾ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋ ਗਿਆ ਵਾ, ਬਹੁਤ ਸੋਹਣਾ ਲੱਗਦਾ।